ਅੱਜ ਯਾਰ ਬੂਟਾ ਕਿਤੇ ਦੀਂਦਾ ਨਹੀਂ ਯਾਰ। ਅੱਜ ਵੜਦੇ ਦੀ ਵੱਟ ਟਕਾ ਕੇ ਵੜਦੇ ਆ। ਇਹ ਪਤਾ ਨਹੀਂ ਜਦੋਂ ਮੈਂ ਵੜਦਾ ਉਹਦੀ ਆ ਜਾਂਦਾ ਇਹ। ਅੱਜ ਵੱਢੂ ਟਕਾ ਕੇ ਵੱਟ, ਅੱਜ ਨਹੀਂ ਛੱਡਦਾ। ਅੱਜ ਤਾਂ ਇੱਧਰੋਂ ਨਾਲ ਲਾ ਦੀਆਂ ਸਾਰੀ ਵੱਟ ਵੱਢ ਕੇ।
ਹੈਂ, ਉਹ ਗੁਰਵਿੰਦਰ ਵੱਟ ਵੱਢੀ ਜਾਂਦਾ ਯਾਰ, ਇਹ ਅੱਜ ਫੇਰ ਵੱਟ ਵੱਢੀ ਜਾਂਦਾ। ਗੁਰਵਿੰਦਰ ਆ ਕਿ ਕੌਣ ਹੈ? ਗੁਰਵਿੰਦਰ ਹੀ ਲੱਗਦਾ ਯਾਰ। ਹੈਂ ਚੱਲ ਯਾਰ ਪੁੱਛਦੇ ਆ ਤਾਂ ਵੱਟ ਵੜ ਵੜ ਕੇ ਸਾਰਾ ਵਾਹਣ ਵੱਢ ਕੇ ਲੈ ਜਾਊਗਾ। ਤੇ ਜੇ- ਜੇ ਇਹਨੂੰ ਊਂ ਆਖਿਆ ਮੇਰੀ ਵੱਟ ਵੱਢਦਾ ਤੇ ਕਿਤੇ ਗਾਲੀ ਨਾ ਪੈ ਜੇ ਯਾਰ। ਇਹਨੂੰ ਆਖੀਏ ਕਿਹੜੇ ਹਿਸਾਬ ਨਾਲ ਯਾਰ, ਇਹਦਾ ਵੱਟ ਵੜ ਵੜ ਕੇ ਸਾਰਾ ਵਾਹਣ ਹੀ ਬੱਚਰ ਲਾ ਕੇ ਲੈ ਜਾਊਗਾ। ਚੱਲ ਕੋਈ ਨਹੀਂ, ਅੱਜ ਦਲਾਉਂਦੇ ਆ ਦਿਮਾਗ, ਇਹ ਦਿਮਾਗ ਨਾਲ ਇਹ ਗੱਲ ਗੱਲ ਕਰਦੇ ਆ ਇਹਦੇ ਨਾਲ। ਊਂ ਨੀ ਇਹ ਲੋਟ ਆਉਂਦਾ, ਊਂ ਤਾਂ ਇਹ ਕੱਬੇ ਸੁਭਾਅ ਦਾ ਬੰਦਾ, ਗਾਲੀ ਨਾ ਪੈ ਜੇ। ਕਰਦੇ ਆ ਗੱਲ ਗੁਰਵਿੰਦਰ ਨਾਲ, ਜਾ ਕੇ ਕਰਦੇ ਆ ਕੁਲਵਿੰਦਰ ਨਾਲ ਗੱਲ ਟਿਕਾ ਕੇ। ਜੇ ਕਹਿੰਦੇ ਆ ਇਹਨੂੰ ਕੋਈ ਵਲ ਫੇਰ ਨਾਲ ਗੱਲ ਕਹਿਣੀ ਪਊ। ਉਹ ਹੋਰ ਗੁਰਵਿੰਦਰਾ ਕੀ ਹਾਲ ਆ, ਵੱਟ ਘੜੀ ਜਾਂਦਾ?
ਹਾਂ ਠੀਕ ਆ, ਵਧੀਆ ਬਈ। ਹਾਂ ਵੱਟ ਵੱਢੀ ਜਾਂਦਾ ਯਾਰ।
ਵਾਹ ਮਾਰਾ ਪੁੱਤਾ, ਛੇ ਮਹੀਨਿਆਂ ਤੋਂ ਵੱਢਣ ਡਿਆ ਹੀ ਨਾ ਵੱਟਾਂ ਹੈ। ਚੱਲ ਕੋਈ ਗੱਲ ਨਹੀਂ ਬਾਈ, ਵੱਢ ਲਾ ਵੱਟ, ਆਪਣੇ ਤੋਂ ਕੋਈ ਚੱਕਰ ਨਹੀਂ।
ਹੋਰ
ਤੇ ਆਪਣੇ ਤੋਂ ਕੋਈ ਨਹੀਂ, ਵੱਟ ਵੁੱਟ ਦਾ ਕੋਈ ਚੱਕਰ ਨਹੀਂ, ਮਾੜੀ ਮੋਟੀ ਵੱਢ ਲੇਗਾ ਤਾਂ ਵੱਢੀ ਜਾਊਗੀ।
ਠੀਕ ਆ।
ਤੇ ਗੁਰਵਿੰਦਰਾ ਯਾਰ, ਪਿੰਡ ਵਾਲੇ ਜਿਹੜੇ ਲੋਕ ਹੁੰਦੇ ਆ ਨਾ, ਇੱਕ ਤਾਂ ਨਾਂ ਬੰਦੇ ਦਾ ਮਾਂ ਪਿਓ ਧਰਦਾ ਤੇ ਇੱਕ ਲੋਕ ਧਰਦੇ ਆ।
ਹਾਂ ਠੀਕ ਆ।
ਤੇ ਹੁਣ ਲੋਕਾਂ ਨੇ ਤੇਰਾ ਨਾਂ ਹੋਰ ਹੀ ਧਰਤਾ।
ਕੀ ਧਰਤਾ?
ਉਹ ਪਤੰਦਰਾ ਮੈਂ ਤਾਂ ਪਿੰਡ ਦੀ ਸੱਥ 'ਚ ਜਾ ਕੇ ਆਇਆ, ਕਹਿੰਦੇ ਗੁਰਵਿੰਦਰ ਅਖੇ ਉਹਦਾ ਨਾਂ ਹੀ ਵੱਟਾਂ ਵੱਢ।
ਵੱਟਾਂ ਵੱਢ ਯਾਰ?
ਹਾਂ ਤੇਰਾ ਨਾਂ ਵੱਟਾਂ ਵੱਢ।
ਕੌਣ ਕਹਿੰਦਾ ਯਾਰ?
ਉਹ ਆਪਣੀ ਪਿੰਡ ਦੀ ਸੱਥ ਆ ਜਿਹੜੀ ਆਪਣੇ ਪਿੰਡ 'ਚ, ਉੱਥੇ ਮੈਂ ਲੰਘਿਆ ਜਾਂਦਾ ਸੀ ਤੇ ਉੱਥੇ ਗੱਲਾਂ ਕਰੀ ਜਾਂਦੇ ਕਿ ਜਿਹੜਾ ਉਹ ਗੁਰਵਿੰਦਰ ਆ ਤੇ ਉਹ ਬੰਦਾ ਹੀ ਵੱਟਾਂ ਵੱਢ ਆ ਕੇ ਆਂਢੀ ਗੁਆਂਢੀ ਵੱਟ ਛੱਡਦਾ ਹੀ ਨਹੀਂ।
ਹਾਂ
ਤਾਂ ਕੋਈ ਗੱਲ ਨਹੀਂ, ਮੇਰੀ ਤਾਂ ਕਰ ਲਾ ਮਾੜੀ ਮੋਟੀ ਵੱਟ ਨੂੰ, ਮੈਨੂੰ ਤਾਂ ਕੁਛ ਨਹੀਂ ਹੁੰਦਾ, ਪਰ ਤੇਰਾ ਨਾਂ ਬਈ ਵੱਟਾਂ ਵੱਢ ਧਰੀ ਬੈਠੇ ਪਿੰਡ 'ਚ।
ਅੱਛਾ ਯਾਰ, ਠੀਕ ਹੈ ਯਾਰ। ਕਿਤੇ ਸੱਚੀ ਤਾਂ ਨਹੀਂ ਯਾਰ ਪਿੰਡ 'ਚ ਮੈਨੂੰ ਬਦਨਾਮ ਕਰੀ ਜਾਂਦੇ ਵੀ ਗੁਰਵਿੰਦਰ ਵੱਟਾਂ ਵੱਢਦਾ ਲੋਕਾਂ ਦੀਆਂ। ਲਓ ਯਾਰ ਬੂਟੇ ਵੱਟ ਨਾਲ ਮਿੱਟੀ ਲਾ ਗਿਆ ਆਪਾਂ, ਨਹੀਂ ਤਾਂ ਪਿੰਡ 'ਚ ਬਦਨਾਮ ਕਰ ਦੇਣਗੇ ਮੈਨੂੰ ਤਾਂ ਹਰੇ 'ਚ ਵੀ ਗੁਰਵਿੰਦਰ ਵੱਟਾਂ ਵੱਢਦਾ।